ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਦੇਵ ਗ੍ਰੀਨਲੈਂਡ ਨਰਸਰੀ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਤੁਹਾਨੂੰ ਇੱਕ ਹੋਰ ਅਹਿਮ ਵੀਡੀਓ ਦੇਣੀ ਹੈ ਕਿ ਜਿੰਨੇ ਵੀ ਤੁਹਾਡੇ ਕੋਲ ਫਲ ਫਰੂਟ ਵਾਲੇ ਪੌਦੇ ਆ ਘਰ ਵਿੱਚ ਲੱਗੇ ਆ, ਸੋ ਸਭ ਤੋਂ ਵੱਡੀ ਗੱਲ ਵੀ ਠੰਡ ਬਹੁਤ ਹੈ, ਅੱਜ ਛੇ ਡਿਗਰੀ ਤਾਪਮਾਨ ਹੈ, ਬਾਈ ਇੱਕ ਦੋ ਹਜ਼ਾਰ ਚੌਵੀ ਦੀ ਵੀਡੀਓ ਇਹ ਬਣ ਰਹੀ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਇਹ ਜਨਵਰੀ ਦੇ ਲਾਸਟ ਤੇ ਪਹਿਲੇ ਹਫਤੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਉਣੀਆਂ ਜਿਹਦੇ ਨਾਲ ਅੱਗੇ ਸਾਰੇ ਬੂਟਿਆਂ ਨੂੰ ਫਰੂਟ ਰੱਜਵਾਂ ਆਵੇ ਤੇ ਜਿਹੜੇ ਫੁੱਲਦਾਰ ਪੌਦੇ ਹੈ ਉਹਨਾਂ ਨੂੰ ਵੀ ਇਹੋ ਚੀਜ਼ ਪੈਣੀ ਹੈ। ਸੋ ਤੁਸੀਂ ਵੀ ਆਪਣੇ ਘਰ ਲਿਜਾ ਕੇ ਪਾ ਸਕਦੇ ਹੋ, ਸਾਡੇ ਕੋਲ ਲੈਣੀ ਸਾਡੇ ਕੋਲ ਲੈ ਸਕਦੇ ਹੋ, ਬਾਜ਼ਾਰ ਤੋਂ ਲੈਣੀ ਹੈ ਬਾਜ਼ਾਰ ਤੋਂ ਲੈ ਸਕਦੇ ਹੋ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਕੀ ਚੀਜ਼ ਹੈ ਤੇ ਕਿੱਦਾਂ ਲਾਉਣੀ ਹੈ, ਠੀਕ ਹੈ ਜੀ, ਕਿੱਦਾਂ ਪਾਉਣੀ ਹੈ। ਸੋ ਪਾਣੀ ਦੇ ਵਿੱਚ ਆਪਾਂ ਪਾਣੀ ਭਰਾ ਕੇ ਉੱਪਰੋਂ ਛੱਟਾ ਮਾਰਾਂਗੇ, ਸੋ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਇੱਥੇ ਲਿਆ ਹੈ Epsom salt meal, organic nutrient supplement, magnesium and sulphur. ਸੋ ਤੁਸੀਂ ਦੇਖ ਸਕਦੇ ਹੋ, ਕੰਪਨੀ ਆਪਾਂ ਇਹਦੀ ਮੈਂਸ਼ਨ ਨਹੀਂ ਕਰਨੀ ਕਿਉਂਕਿ ਫਿਰ ਕਈ ਵੀਰ ਕਹਿੰਦੇ ਆ ਵੀ ਕੰਪਨੀ ਦੀ ਮਸ਼ਹੂਰੀ ਵਾਸਤੇ ਤੁਸੀਂ ਕਰ ਰਹੇ ਹੋ। ਸੋ ਇੱਕ ਆਹ ਦੇਖੋ, ਇੱਧਰ ਮੈਂ ਪਹਿਲਾਂ ਮਿਕਸ ਕਰ ਰਿਹਾ ਸੀ ਤੇ ਮੇਰੇ ਧਿਆਨ ਚ ਆਇਆ ਵੀ ਚਲੋ ਤੁਹਾਡੇ ਲਈ ਵੀਡੀਓ ਆਪਾਂ ਪਾ ਦਿੰਨੇ ਆ, ਤੁਹਾਡਾ ਫਾਇਦਾ ਹੋ ਜਾਊਗਾ। ਤੇ ਇਹ ਇੰਨਾ ਵਧੀਆ ਹੈ। ਤੇ ਜਿਹੜੇ ਆ ਨਿੰਬੂ ਤੁਹਾਨੂੰ ਮੈਂ ਕੱਲ੍ਹ ਵੀ ਦਿਖਾਏ ਸੀ, ਆ ਦੇਖੋ ਇੰਨੀ ਮਾਤਰਾ ਦੇ ਵਿੱਚ ਲੱਗੇ ਹੋਏ ਆ ਔਰ ਗਮਲੇ ਦੇ ਵਿੱਚ ਆ ਦੇਖੋ ਬੂਟਾ ਵੀ ਗਮਲੇ ਦੇ ਵਿੱਚ ਹੈ, ਆ ਦੇਖੋ ਭਰਿਆ ਪਿਆ ਜਿਹੜਾ ਉਹਦੇ ਨਾਲ। ਤੇ ਜਿਹੜਾ ਆਪਣੇ ਕੋਲ ਲਿਫਾਫਿਆਂ ਦੇ ਵਿੱਚ ਹੈ ਨਾ ਬੂਟਾ ਹਾਲੇ ਜਿਹੜਾ ਤੁਹਾਨੂੰ ਸੇਲ ਕਰਨ ਵਾਸਤੇ ਦੇਣਾ ਹੈ, ਆ ਦੇਖੋ ਨਿੰਬੂ ਇਹਨਾਂ ਦੇ ਨਾਲ ਵੀ ਬਹੁਤ ਲੱਗੇ ਹੋਏ ਆ, ਆ ਦੇਖੋ ਇਹ ਵੀ ਪੂਰੇ ਭਰੇ ਪਏ ਆ। ਸੋ ਸਾਰਾ ਜਿਹੜਾ ਓਰੀਜਨਲ ਕੰਮ ਹੈ, ਕੋਈ ਨਕਲੀ ਨਹੀਂ। ਜਦੋਂ ਜ਼ਿਮੀਂਦਾਰ ਦੇ ਨਰਸਰੀ ਕਹਿ ਤੀ ਤਾਂ ਫਿਰ ਗੱਲ ਮੁੱਕ ਗਈ ਉੱਥੇ, ਠੀਕ ਆ ਜੀ। ਐਪਸਮ ਸਾਲਟ ਤੇ ਨਾਲ ਆਪਾਂ ਇਹ ਵਾਲਾ ਟ੍ਰਾਈਕੋਡਰਮਾ ਦੇਖ ਸਕਦੇ ਹੋ, ਇਹ ਵੀ ਬਾਜ਼ਾਰ ਦੇ ਵਿੱਚੋਂ ਆਮ ਮਿਲ ਜਾਂਦਾ ਹੈ, ਇੱਕ ਸੌ ਅੱਸੀ ਕੁ ਰੁਪਏ ਦਾ, ਦੋ ਸੌ ਦਾ ਪੈਕਟ ਲਾਉਂਦੇ ਆ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਜੇ ਤੁਹਾਡੇ ਕੋਲ ਵਰਮੀ ਕੰਪੋਸਟ ਵਗੈਰਾ ਨਹੀਂ ਗੀ ਜਾਂ ਮਿਕਸਚਰ ਵਗੈਰਾ ਨਹੀਂ ਗਾ, ਤੇ ਤੁਸੀਂ ਜਿਵੇਂ ਹੁਣ ਮੈਂ ਇਹਨੂੰ ਮਿੱਟੀ ਦੇ ਵਿੱਚ ਮਿਕਸ ਕਰ ਰਿਹਾ, ਅੱਜ ਥੋੜ੍ਹੀ ਜਿਹੀ ਵਰਮੀ ਕੰਪੋਸਟ ਪਾਈ ਹੋਈ ਹੈ। ਆਹ ਦੇਖੋ, ਆਹ ਐਪਸਮ ਸਾਲਟ ਇੱਦਾਂ ਹੋਊਗਾ ਜਿੱਦਾਂ ਲੂਣ ਹੁੰਦਾ, ਤੇ ਇਹਦੇ ਵਿੱਚ ਮਿਕਸ ਕਰਕੇ ਤੇ ਆਪਾਂ ਇਹ ਤੋਂ ਬਾਅਦ ਇਹਨੂੰ ਛੱਟਾ ਦੇ ਦੇਣਾ। ਛੋਟੀ ਜਿਹੀ ਵੀਡੀਓ ਅੱਜ ਦੀ, ਕੋਈ ਜ਼ਿਆਦਾ ਵੱਡੀ ਨਹੀਂ ਗੀ, ਤੇ ਤੁਸੀਂ ਇਹਦਾ ਰਿਜ਼ਲਟ ਵੇਖਿਓ ਜੇ ਕਿੰਨਾ ਜ਼ਬਰਦਸਤ ਰਿਜ਼ਲਟ ਆਊਗਾ। ਸਾਰੇ ਬੂਟਿਆਂ ਨੂੰ ਤੁਸੀਂ ਜੜ੍ਹਾਂ 'ਚ ਵੀ ਪਾ ਸਕਦੇ ਹੋ ਤੇ ਇਹਦਾ ਸਪਰੇਅ ਕਰਨਾ ਹੋਵੇ ਦੋਵਾਂ ਚੀਜ਼ਾਂ ਨੂੰ ਤਾਂ ਤੁਸੀਂ ਦੋਵੇਂ ਆਰਗੈਨਿਕ ਆ, ਕੋਈ ਇਹਦੇ ਵਿੱਚ ਜ਼ਹਿਰ ਨਹੀਂ ਗਾ ਔਰ ਰਿਜ਼ਲਟ ਇੰਨੇ ਬਿਹਤਰ ਹੈ ਵੀ ਤੁਹਾਡੇ ਸਾਹਮਣੇ ਹੈ। ਵਾਰ-ਵਾਰ ਦਿਲ ਕਰ ਰਿਹਾ ਨਿੰਬੂ ਲੱਗੇ ਦਿਖਾਉਣ ਨੂੰ।
ਸੋ ਗਮਲੇ ਦੇ ਵਿੱਚ ਲੱਗਿਆ ਨਾਲੇ ਬੂਟਾ। ਸੋ ਤੁਸੀਂ ਇਹ ਜ਼ਰੂਰ ਵਰਤੋ ਐਪਸਮ ਸਾਲਟ ਮੀਲ ਤੇ ਟ੍ਰਾਈਕੋਡਰਮਾ, ਜਿਹੜੀ ਮਰਜ਼ੀ ਕੰਪਨੀ ਦਾ ਹੋਵੇ ਤੁਸੀਂ ਪਾ ਲਓ। ਹੁਣ ਵੱਡੀ ਗੱਲ ਰਹਿ ਗਈ ਵੀ ਤੁਸੀਂ ਪੁੱਛੋਗੇ ਵੀ ਪਾਉਣਾ ਕਿੰਨਾ ਕਿੰਨਾ ਹੈ। ਜਿਹੜਾ ਤਾਂ ਵੱਡਾ ਬੂਟਾ ਜਿਵੇਂ ਆਹ ਦੇਖੋ ਇਹ ਫਲ ਤੇ ਹੈ ਪੂਰਾ ਹਨਾ, ਇਹਦੀ ਹਾਈਟ ਵੀ ਤਕਰੀਬਨ ਚਾਰ ਫੁੱਟ ਹੈਗੀ ਹੈ ਗਮਲੇ ਨੂੰ ਛੱਡ ਕੇ, ਤਾਂ ਪੂਰਾ ਭਰਿਆ ਹੋਇਆ ਹੈ। ਤਾਂ ਇਹਨੂੰ ਜਿਹੜਾ ਐਪਸਮ ਸਾਲਟ ਹੈ ਉਹ ਜਿਹੜਾ ਇੱਕ ਚਮਚਾ ਵੱਡਾ ਭਰ ਕੇ, ਤੇ ਜਿਹੜਾ ਟ੍ਰਾਈਕੋਡਰਮਾ ਹੈ ਉਹ ਵੀ ਵੱਡੇ ਬੂਟੇ ਨੂੰ ਇੱਕ ਵੱਡਾ ਚਮਚਾ ਪੂਰਾ ਭਰ ਕੇ ਪਾਉਣਾ। ਤੇ ਤੁਸੀਂ ਰਿਜ਼ਲਟ ਵੇਖੋ ਜੀ, ਫਿਰ ਮੈਨੂੰ ਕਮੈਂਟ 'ਚ ਦੱਸਿਓ ਜੀ ਵੀ ਕਿੱਦਾਂ ਦਾ ਇਹ ਇਹਦਾ ਰਿਜ਼ਲਟ ਆਇਆ। ਸੋ ਇਸ ਤੋਂ ਬਾਅਦ ਆਪਾਂ ਇਹਨੂੰ ਛੱਟਾ ਦਿਆਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਤੇ ਆਪਾਂ ਹੁਣ ਪਾਵਾਂਗੇ ਜੀ, ਖਾਦ ਮਿਕਸ ਹੋ ਚੁੱਕੀ ਹੈ। ਇਹ ਅੰਬ ਦੇ ਬੂਟੇ ਆਪਣੇ ਕੋਲ ਪਏ ਆ, ਇਹ ਫੁੱਲ ਜਿਹੜੇ ਫੁੱਲ ਵੱਡੇ ਬੂਟੇ ਆ, ਸੋ ਇਹਨਾਂ ਨੂੰ ਵੀ ਆਪਾਂ ਖਾਦ ਦਾ ਛੱਟਾ ਮਾਰਾਂਗੇ। ਸੋ ਕਿਸਾਨ ਦੋਸਤੋ, ਪਹਿਲਾਂ ਧਿਆਨ ਰੱਖਣਾ ਵੀ ਤੁਸੀਂ ਵਿੱਚ ਪਾਣੀ ਜ਼ਰੂਰ ਛੱਡ ਲੈਣਾ। ਜੇ ਗਮਲਿਆਂ 'ਚ ਬੂਟੇ ਤਾਂ ਪਾਣੀ ਨਾਲ ਭਰਾ ਲਓ, ਜਿਹੜੀ ਖਾਦ ਹੈ ਤੁਹਾਡੀ ਪਹਿਲਾਂ ਤਿਆਰ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਜੇ ਤੁਹਾਡੀ ਖਾਦ ਤਿਆਰ ਹੋਊਗੀ ਤੇ ਨਾਲ ਦੀ ਨਾਲ ਤੁਸੀਂ ਪਾਣੀ ਬੰਦ ਕਰਕੇ ਤੇ ਛੱਟਾ ਦੇ ਦਿਓ ਇਹਦਾ ਵਿੱਚ, ਤੇ ਇਹਦਾ ਮੈਂ ਤੁਹਾਨੂੰ ਰਿਜ਼ਲਟ ਇੱਕ ਹਫ਼ਤੇ ਬਾਅਦ, ਭਾਵੇਂ ਠੰਡ ਬਹੁਤ ਹੈ, ਧੁੱਪ ਨਹੀਂ ਨਿਕਲ ਰਹੀ, ਤੇ ਜੇ ਗਰਮੀ 'ਚ ਜਿਵੇਂ ਭਾਵੇਂ ਸਰਦੀ ਹੈ, ਧੁੱਪਾਂ ਨਿਕਲਦੀਆਂ ਹੁਣ ਤਾਂ ਨਾਲ ਦੀ ਨਾਲ ਰਿਜ਼ਲਟ ਦਿੰਦੀ ਹੈ ਇਹ ਬਹੁਤ ਵਧੀਆ। ਸੋ ਇਹ ਛੱਟਾ ਦੇ ਕੇ ਆਪਾਂ ਨਾਲ ਦੀ ਨਾਲ ਤੇ ਇਹਨੂੰ ਬਸ ਇੰਨਾ ਹੀ ਕੰਮ ਹੈ। ਸੋ ਮਿਹਨਤ ਤਾਂ ਵੀਰੋ ਕਰਨੀ ਪੈਣੀ ਹੈ। ਸੋ ਇੱਕ ਗੱਲ ਨਰਸਰੀ ਵਾਲਿਆਂ ਨੂੰ ਬਹੁਤ ਕਹਿੰਦੇ ਆ ਲੋਕ ਵੀ ਯਾਰ ਨਰਸਰੀ ਵਿੱਚ ਬੂਟੇ ਬਹੁਤ ਭਰੇ ਹੁੰਦੇ ਆ, ਘਰੇ ਆ ਕੇ ਨਹੀਂ ਹੁੰਦੇ। ਹੁਣ ਇਹੋ ਜਿਹਾ ਕੋਈ ਮੰਤਰ ਤਾਂ ਹੈ ਨਹੀਂ ਜਿਹੜਾ ਆਪਾਂ ਮਾਰਦੇ ਤੁਹਾਡੇ ਵੀ ਉਹ ਮੰਤਰ ਨਾਲ ਹੀ ਚੱਲ ਜਾਣ। ਬੜੇ ਵੱਡੀ ਐਗਜ਼ਾਮਪਲ ਹੈ ਇੱਕ, ਸਿਆਣੇ ਕਹਿੰਦੇ ਆ ਵੀ ਦਵਾਈ ਮੈਡੀਕਲ 'ਚ ਪਈ ਅਸਰ ਨਹੀਂ ਕਰਦੀ, ਉਹਨੂੰ ਖਾਣਾ ਪੈਂਦਾ ਹੈ। ਸੋ ਨਰਸਰੀ 'ਚ ਪਏ ਜਿਹੜੇ ਬੂਟੇ ਤੁਹਾਨੂੰ ਉਹ ਵਧੀਆ ਲੱਗਦੇ ਆ, ਤਾਂ ਉਹਦੇ ਵਾਸਤੇ ਦਵਾਈ ਦੂਈ ਜਿਹੜੀ ਜੋ ਵੀ ਪੈਂਦਾ ਹੈ ਤੁਹਾਨੂੰ ਦੱਸਦਾ ਰਹਿੰਦਾ ਮੈਂ, ਉਹ ਪਾਉਣਾ ਪੈਂਦਾ ਵੀਰੋ, ਐਦਾਂ ਨਹੀਂ ਗੱਲ ਬਣਦੀ ਗੀ। ਸੋ ਤੁਸੀਂ ਇਹ ਚੀਜ਼ਾਂ ਪਾਇਆ ਕਰੋ ਬਿਲਕੁਲ ਆਪਣੀਆਂ ਵਰਤੀਆਂ ਪਰਖੀਆਂ। ਵੇਖੋ ਮੈਂ ਆਪਣੇ ਬੂਟਿਆਂ ਨੂੰ ਪਾ ਰਿਹਾ, ਨਾਲੇ ਜੇ ਤੁਹਾਡੇ ਬੂਟੇ ਚੱਲਣਗੇ ਤਾਂ ਸਾਡੇ ਕੋਲ ਚਾਰ ਸੱਜਣ ਹੋਰ ਆਉਣਗੇ। ਇਹੀ ਗੱਲ ਹੈ। ਤੇ ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਧੰਨਵਾਦ।